ਗਿਆਨੀ ਹਰਪ੍ਰੀਤ ਸਿੰਘ ਹੁਣੀ ਨਾਲ ਰਹੇ ਨੇ ਉਹਨਾਂ ਦੇ, ਅੱਜ ਉਹ ਜਮਾਤ ਵਿੱਚੋਂ ਅੱਡ ਹੋ ਗਏ ਨੇ, ਅੱਜ ਉਹਨਾਂ ਨੂੰ ਪੰਥਕ ਮੰਨਿਆ ਨਹੀਂ ਜਾਂਦਾ।
ਉਹ ਤੇ
ਪੰਥ 'ਚ ਉਹਨਾਂ ਨੂੰ ਅੱਡ ਸਮਝਿਆ ਜਾਂਦਾ ਕਿ ਨਹੀਂ ਜੀ, ਇਹ ਪੰਥ ਦਾ ਹਿੱਸਾ ਨਹੀਂ ਹੈਗੇ ਗੇ। ਉਹ ਉਹਨਾਂ ਦੀ ਅਲੱਗ ਤੋਂ ਪਾਰਟੀ ਦੇ ਜੇ ਪ੍ਰਧਾਨ ਬਣ ਗਏ ਨੇ ਤਾਂ ਮਤਲਬ ਉਹਨਾਂ ਕੋਲ ਕੋਈ ਰਾਈਟ ਹੈ ਪਾਰਟੀ ਕੋਲ ਕਿ ਜਿਹੜਾ ਸਾਡੇ ਕੋਲ ਰਹੂਗਾ ਪੰਥਕ ਹੈ, ਜਿਹੜਾ ਪਾਰਟੀ 'ਚੋਂ ਨਿਕਲ ਕੇ ਕੋਈ ਨਵੀਂ ਪਾਰਟੀ ਦੇ ਵਿੱਚ ਜਾਂਦਾ ਹੈ ਜਾਂ ਹੋਰ ਪਾਰਟੀ ਜੁਆਇਨ ਕਰਦਾ, ਉਹ ਪੰਥਕ ਨਹੀਂ ਹੈਗਾ। ਤਾਂ ਤੁਹਾਡੀ ਗੱਲ ਦੇ ਉਲਟ ਹੋ ਗਿਆ ਨਾ, ਤੁਸੀਂ ਕਹਿ ਰਹੇ ਹੋ ਕਿ ਸਾਰੇ ਹੀ ਪੰਥਕ ਨੇ, ਪਰ ਉਹਨਾਂ ਦੇ ਹਿਸਾਬ ਨਾਲ ਤਾਂ ਫਿਰ ਪਾਰਟੀ 'ਚ ਰਹਿਣ ਵਾਲੇ ਪੰਥਕ ਨੇ।
ਕਿਸ ਨੂੰ ਕੀ ਕਹਿਣਾ ਹੈ, ਕਿਸ ਨੂੰ ਕੀ ਨਹੀਂ ਕਹਿਣਾ, ਉਹ ਸਾਰਾ ਠੇਕਾ ਇਹਨਾਂ ਕੋਲੇ ਹੈ। ਕੁਛ ਪੰਜ ਸੱਤ ਬੰਦੇ ਆ, ਆਪਦੇ ਸਵਾਰਥਾਂ ਨੂੰ ਲੈ ਕੇ ਕਿਸੇ ਨੂੰ ਕੁਛ ਵੀ ਕਹਿ ਦੇਣ ਵੀ ਇਹ ਪੰਥਕ ਨਹੀਂ ਗੇ, ਜਿਹੜੇ ਉਹਨਾਂ ਦੇ ਨਾਲ ਰਹਿਣ ਉਹੀ ਪੰਥਕ ਹੈ। ਇਹ ਉਹਨਾਂ ਦੀ ਸੌੜੀ ਰਾਜਨੀਤੀ ਹੈ। ਪੰਜਾਬ ਦਾ ਹਰ ਬਾਸ਼ਿੰਦਾ ਪੰਥਕ ਹੈ।
ਪੁਰਾਣੀ ਜਮਾਤ ਚੱਲਦੀ ਆਉਂਦੀ ਹੈ, ਪੰਥਕ ਪਾਰਟੀ ਕਹਿੰਦੇ ਨੇ, ਤਾਂ ਪੰਥਕ ਪਾਰਟੀ ਪੰਜਾਬ ਦੇ ਵਿੱਚ ਹੈ, ਤਾਂ ਇੰਨੀ ਨਿਮਾਣਤਾ ਕਿਉਂ ਆ ਗਈ ਪਾਰਟੀ ਦੇ ਵਿੱਚ? ਇੱਕ ਤਾਂ ਸੋਚ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿੱਦਾਂ ਸੋੜੀ ਰਾਜਨੀਤੀ ਕਰ ਰਹੇ ਨੇ, ਇੰਨਾ ਜ਼ਿਆਦਾ ਗਿਰਾਵਟ ਕਿਉਂ ਆ ਗਈ ਉਸ ਦੀ ਗ੍ਰਾਫ ਨੂੰ ਲੈ ਕੇ? ਕਿਉਂ ਇੰਨਾ ਜ਼ਿਆਦਾ ਉਹਨਾਂ ਦਾ ਨਿਮਾਣਤਾ ਵੱਲ ਕਿਉਂ ਗਈ ਪਾਰਟੀ? ਜੋ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ ਕਿ ਪਾਰਟੀ ਪੰਥਕ ਹੈ, ਜਿਹੜੇ ਸਾਡੇ ਨਾਲ ਜੁੜਦੇ ਨੇ ਉਹ ਪੰਥਕ ਨੇ, ਜਿਹੜੇ ਅਲੱਗ ਹੋ ਗਏ ਉਹ ਪੰਥਕ ਨਹੀਂ ਰਹਿ ਗਏ, ਤਾਂ ਫਿਰ ਜੇ ਉਹ ਪਾਰਟੀ ਪੰਥਕ ਹੈ ਤਾਂ ਇੰਨੀ ਨਿਮਾਣਤਾ ਕਿਉਂ ਆ ਰਹੀ ਉਹਨਾਂ ਦੇ ਵਿੱਚ?